ਗੋਲੂ ਮੋਟਰ ਵਰਕਸ ਮਾਛੀਵਾੜਾ ਸਾਹਿਬ ਦੇ ਇੱਕ ਬਹੁਤ ਹੀ ਵਧੀਆ ਇਹ ਮਿਸਤਰੀ ਹੈਗਾ, ਜਿਹਦੇ ਨਾਲ ਸਾਡੇ ਬਹੁਤ ਪੁਰਾਣੇ ਤਾਲੁਕਾਤ ਆ, ਬਹੁਤ ਭਰਾਵਾਂ ਵਰਗਾ ਇਹਦੇ ਨਾਲ ਸਾਡੀ ਸਾਂਝ ਆ। ਸੋ ਅੱਜ ਅਸੀਂ ਇਹਨਾਂ ਦੀ workshop ਤੇ ਆਏ ਆ। ਅਪ੍ਰੈਲ ਦਾ ਜਿਹੜਾ ਮਹੀਨਾ ਆ, ਉਹ ਲਗਭਗ ਅੱਧ ਦੇ ਨੇੜੇ ਹੋ ਚੱਲਿਆ। ਗਰਮੀ ਜਿਹੜੀ ਆ, ਉਹ ਪੰਜਾਬ ਦੇ ਵਿੱਚ ਵੱਧ ਰਹੀ ਆ। ਅੱਜ ਅਸੀਂ ਗੋਲੂ ਮੋਟਰ ਵਰਕਸ ਦੇ ਉੱਤੇ ਖੜ੍ਹੇ ਆ। ਸੋ ਵੀਰ ਦੇ ਕੋਲ ਇੱਕ ਇਹੋ ਜਿਹਾ ਨੁਕਤਾ ਆ ਕਿ ਕਹਿੰਦਾ ਵੀ ਜਿਹੜੀ ਗੱਡੀ ਆ, ਇੰਨੀ ਕੁ ਕੂਲਿੰਗ ਅੰਦਰ ਕਰੂਗੀ ਕਿ ਭਾਫ ਤੱਕ ਜਮਾ ਦੂਗੀ, ਠੀਕ ਹੈ ਨਾ? ਤੋ ਆਪਾਂ ਵੀਰ ਨਾਲ ਪੁੱਛਦੇ ਆਂ ਵੀ ਇਹੋ ਜਿਹਾ ਕਿਹੜਾ ਨੁਕਤਾ ਹੈ ਜਿਹਦੇ ਨਾਲ ਵੀ ਗੱਡੀ ਜਿਹੜੀ ਆ ਉਹ ਵੱਧ ਕੂਲਿੰਗ ਕਰਨ ਲੱਗ ਜਾਂਦੀ ਆ। ਗੋਲੂ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ?
ਬਹੁਤ ਵਧੀਆ ਭਾਜੀ।
ਹੁਣ ਜਿੱਦਾਂ ਇਹ ਪਾਈਪ ਆ, ਹਾਂਜੀ। ਤੁਸੀਂ ਖੋਲ੍ਹ ਕੇ ਕੁਝ ਐਡਜਸਟਮੈਂਟ ਜਿਹੜੀ ਆ ਉਹ ਕੀਤੀ ਆ।
ਹਾਂਜੀ।
ਉਹ ਕਿਹੜੀ ਐਡਜਸਟਮੈਂਟ ਆ, ਦੱਸੋ ਵੀ ਹੋਰ ਲੋਕਾਂ ਨੂੰ ਵੀ ਪਤਾ ਲੱਗੇ ਤਾਂ ਕਿ ਜਿਹੜੀ ਕੂਲਿੰਗ ਜਿਹੜੀ ਆ ਉਹ ਵੱਧ ਜਾਵੇ।
ਹਾਂਜੀ ਭਾਜੀ, ਇਹ ਨਾ ਅੰਦਰ AC ਵਾਂਗੂ ਕੂਲਿੰਗ ਕੋਇਲ ਆ ਅੰਦਰ, ਹਨਾ?
ਅੱਛਾ ਜੀ।
ਇੱਕ ਹੀਟਰ ਲੱਗਿਆ, ਹਨਾ ਜੀ? ਉਹ ਜਿਹੜਾ ਹੀਟ ਆ ਅੰਦਰ, ਉਹਦੇ ਕਰਕੇ ਵੀ ਅੰਦਰ ਜ਼ਿਆਦਾ ਹੀਟ ਹੋਣ ਲੱਗ ਜਾਂਦੀ ਹੈ, AC cooling ਘੱਟ ਕਰਦਾ। ਇਹ ਆਪਾਂ ਕਰਤਾ ਬੰਦ। ਠੀਕ ਹੈ ਜੀ।
ਇਹ ਇੱਕ ਮਿੰਟ ਦਿਖਾਓ ਵੀ ਕਿਹੜੀ ਚੀਜ਼ ਬੰਦ ਕਰ ਦਿੱਤੀ ਆ।
ਆਹ ਪਾਈਪ ਪਾਤੀ ਇੱਥੇ।
ਅੱਛਾ, ਹਾਂ, ਆਹ ਪਾਈਪ ਪਾਤੀ।
ਅੰਦਰ ਹੀਟਰ ਆਪਾਂ ਬੰਦ ਕਰਤਾ।
ਠੀਕ ਹੈ। ਜਿਹੜੀ ਪਾਈਪਾਂ ਦੋ ਅੰਦਰ ਜਾਂਦੀਆਂ ਸੀ, ਹਾਂਜੀ। ਉਹ ਅੰਦਰ ਜਾ ਕੇ ਪਾਣੀ ਵਾਪਸ ਆਉਂਦਾ ਤਾਂ ਪਾਣੀ, ਉਹ ਬੰਦ ਹੋ ਗਿਆ।
ਉਹ ਬੰਦ ਹੋ ਗਿਆ।
ਵੀ ਡਾਇਰੈਕਟ ਕਰਤਾ।
ਡਾਇਰੈਕਟ ਕਰਤਾ।
ਠੀਕ, ਠੀਕ।
ਸਿਆਲ 'ਚ ਆਪਾਂ ਚਾਲੂ ਕਰ ਦਾਂਗੇ, ਗਰਮੀਆਂ 'ਚ ਇਹਦੀ ਲੋੜ ਨਹੀਂ। ਠੀਕ ਹੈ ਜੀ।
ਸੋ ਗੋਲੂ ਵੀਰ ਨੇ ਇਹ ਪੂਰਾ ਦੱਸਿਆ ਹੈਗਾ ਵੀ ਕਿੱਦਾਂ ਕਰਨਾ ਆ, ਤੇ ਮੈਨੂੰ ਉਮੀਦ ਆ ਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਤਾ ਲੱਗ ਗਿਆ ਹੋਊਗਾ। ਜੇ ਉਹ ਆਪ ਕਿਤੋਂ ਕਰਾ ਸਕਦੇ ਆ ਤਾਂ ਠੀਕ ਆ, ਨਹੀਂ ਗੋਲੂ ਵੀਰ ਜਿੰਦਾਬਾਦ, ਇਹਦੇ ਕੋਲ ਆ ਕੇ ਜਦੋਂ ਮਰਜ਼ੀ ਇਹ ਕੰਮ ਕਰਾ ਸਕਦੇ ਆ। ਬਹੁਤ ਹੀ ਵਧੀਆ ਸੁਭਾਅ ਦਾ, ਮਿੱਠ ਬੋਲੜਾ ਇਹ ਵੀਰ ਹੈਗਾ ਆ, ਇਹਨੂੰ ਰੱਬ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਧੰਨਵਾਦ।